ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਲਾਈਕ, ਕਮੈਂਟ, ਵੀਡੀਓ ਨੂੰ ਸ਼ੇਅਰ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 18/12/1999, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ, ਕੰਮ ਵਰਕ ਪਰਮਿਟ ਆਸਟ੍ਰੇਲੀਆ, ਕਾਸਟ ਰਾਮਗੜ੍ਹੀਏ, ਏਰੀਆ ਅੰਮ੍ਰਿਤਸਰ। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਇੰਗਲੈਂਡ ਵਰਕ ਪਰਮਿਟ ਤੇ, ਇੱਕ ਭਰਾ ਮੈਰਿਡ ਕੈਨੇਡਾ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੱਟ ਸਿੱਖ ਪਰਿਵਾਰ ਵਾਲੇ ਵੀ ਸੰਪਰਕ ਕਰ ਸਕਦੇ ਨੇ। ਇਹਨਾਂ ਦਾ ਮੋਬਾਈਲ ਨੰਬਰ 98760 85630। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 1995, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਸੰਗਰੂਰ, ਪੜ੍ਹਾਈ plus 2, non medical, diploma business cooking Australia, ਜ਼ਮੀਨ 8 ਏਕੜ, ਕੰਮ ਆਪਣਾ ਬਿਜ਼ਨਸ। ਪਰਿਵਾਰ ਮੈਂਬਰ: ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਦੋ ਭੈਣਾਂ ਮੈਰਿਡ ਨੇ ਆਸਟ੍ਰੇਲੀਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਮੈਡੀਕਲ ਲਾਈਨ ਬੀਐਸਸੀ ਕੀਤੀ ਹੋਵੇ ਜਾਂ ਲੜਕੀ ਆਸਟ੍ਰੇਲੀਆ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 62805 10308। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਸਰਦਾਰ ਲੜਕਾ ਆਸਟ੍ਰੇਲੀਆ, ਜਨਮ ਤਰੀਕ 11/1997, ਹਾਈਟ 6 ਫੁੱਟ, ਕਾਸਟ ਜੱਟ ਸਿੱਖ ਭੁੱਲਰ, ਏਰੀਆ ਤਰਨਤਾਰਨ, ਪੜ੍ਹਾਈ Master in Accounting, Certificate 3 in Automotive, ਕੰਮ ਟੈਕਨੀਸ਼ੀਅਨ। ਲੜਕਾ ਆਸਟ੍ਰੇਲੀਆ ਵਰਕ ਵੀਜ਼ੇ ਤੇ, ਆਸਟ੍ਰੇਲੀਆ ਪੀਆਰ ਫਾਈਲ ਲੱਗੀ ਹੋਈ, ਜ਼ਮੀਨ 9.5 ਏਕੜ 22 ਮਰਲੇ ਕਮਰਸ਼ੀਅਲ ਪ੍ਰਾਪਰਟੀ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਬੀਐਸਸੀ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ। ਲੜਕੀ ਦੀ ਉਮਰ 20 ਤੋਂ 26 ਦੇ ਵਿੱਚ ਹੋਵੇ। ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ। ਲੜਕੀ ਸੋਹਣੀ ਸੁਨੱਖੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 98145 64602। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 1994, ਹਾਈਟ 5 ਫੁੱਟ 8 ਇੰਚ, ਗੋਤ ਬਰਾੜ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2, ਕੋਰਸ ਡਿਪਲੋਮਾ ਕੁਕਿੰਗ, ਜ਼ਮੀਨ 5 ਕਿੱਲੇ। ਪਰਿਵਾਰ ਮੈਂਬਰ: ਪਿਤਾ, ਮਾਤਾ, ਇੱਕ ਭਰਾ ਮੈਰਿਡ, ਸਾਰੇ ਕੈਨੇਡਾ ਵਿੱਚ ਰਹਿੰਦੇ ਨੇ। ਇਕੱਲਾ ਲੜਕਾ ਆਸਟ੍ਰੇਲੀਆ ਵਿੱਚ ਰਹਿੰਦਾ। ਲੜਕੇ ਦਾ ਅਮਰੀਕਾ ਦਾ ਵੀਜ਼ਾ ਆਇਆ ਹੋਇਆ।
ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਕੈਨੇਡਾ ਜਾਂ ਆਸਟ੍ਰੇਲੀਆ, ਅਮਰੀਕਾ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 8146437929। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਨਿਊਜ਼ੀਲੈਂਡ, ਜਨਮ ਤਰੀਕ 30/9/1993, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਬਠਿੰਡਾ, ਕੰਮ civil engineer, master in business, ਕੰਮ ਪੁਲਿਸ, ਨਿਊ ਨਿਊਜ਼ੀਲੈਂਡ, ਜ਼ਮੀਨ 5 ਕਿੱਲੇ, ਦੋ ਪਲਾਟ ਸ਼ਹਿਰੀ, ਪਿੰਡ ਦੇ ਵਿੱਚ ਬਹੁਤ ਆਲੀਸ਼ਾਨ ਕੋਠੀ ਪਾਈ ਹੋਈ ਹੈ। ਪਰਿਵਾਰ ਮੈਂਬਰ: ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ, ਦਾਦਾ ਪੰਚਾਇਤ ਵਿਭਾਗ ਐਸਡੀਓ ਰਿਟਾਇਰਮੈਂਟ, ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਬੀਐਸਸੀ ਨਰਸਿੰਗ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 8360123249। ਦੂਜਾ ਮੋਬਾਈਲ ਨੰਬਰ 99888 44272। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਨਿਊਜ਼ੀਲੈਂਡ ਸਿਟੀਜ਼ਨ, ਉਮਰ 32 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ 2 ਮੈਡੀਕਲ ਤੇ double degree BA LLB New Zealand university ਤੋਂ ਕੀਤੀ। ਵਧੀਆ ਖਾਨਦਾਨੀ ਪਰਿਵਾਰ ਤੋਂ ਵਕੀਲ ਲੜਕੀ। ਮੰਗ ਖਾਨਦਾਨੀ ਪਰਿਵਾਰ ਤੋਂ ਵਧੀਆ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +64 27345547 5। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਅਮਰੀਕਾ ਸਿਟੀਜ਼ਨ, ਉਮਰ 30 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਕੰਮ ਨਰਸਿੰਗ ਅਮਰੀਕਾ, ਪਰਿਵਾਰ ਮੈਂਬਰ ਅਮਰੀਕਾ ਰਹਿੰਦੇ। ਮੰਗ ਲੜਕਾ ਵੈਸ਼ਨੂ, ਵਧੀਆ ਪਰਿਵਾਰ ਤੋਂ ਅਮਰੀਕਾ ਤੋਂ ਲੜਕੇ ਦੀ ਲੋੜ ਹੈ। ਲੜਕਾ ਕੈਲੀਫੋਰਨੀਆ ਵਧੀਆ ਜੌਬ ਕਰਦਾ ਹੋਵੇ, ਅੰਮ੍ਰਿਤਸਰ ਏਰੀਆ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ +1 408 973 3490। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ, ਇੱਕ ਭੈਣ USA, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ।
ਨਾਮ ਸਿੰਘ ਰਾਜਪੂਤ ਮਹਿਰਾ ਲੜਕਾ, ਇੰਗਲੈਂਡ ਦਾ ਜਨਮ, ਉਮਰ 27 ਸਾਲ, ਹਾਈਟ 5 ਫੁੱਟ 10 ਇੰਚ, ਪੜ੍ਹਾਈ ਬੀਐਸਸੀ ਕੰਪਿਊਟਰ ਸਾਇੰਸ, ਬਿਜ਼ਨਸ, ਵਧੀਆ ਜੌਬ, ਤਨਖਾਹ 4 ਲੱਖ ਇੰਡੀਆ। ਪਰਿਵਾਰ ਮੈਂਬਰ ਪਿਤਾ ਮਾਤਾ ਇੰਗਲੈਂਡ ਪੀਆਰ, ਇੱਕ ਭੈਣ ਅਨਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਇੰਗਲੈਂਡ ਵਿੱਚ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਇਹਨਾਂ ਦਾ ਮੋਬਾਈਲ ਨੰਬਰ +44 74 00 020 040। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਨਾਮ ਸਿੰਘ ਲੜਕਾ ਸਪੇਨ, ਉਮਰ 41 ਸਾਲ, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕੰਮ ਐਮਾਜ਼ੋਨ। ਲੜਕੇ ਦਾ ਤਲਾਕ ਹੋਇਆ, ਕਾਸਟ ਵਰਮਾ ਸੁਨਿਆਰੇ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 0034 6546 5974 7। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਲੜਕਾ, ਜਨਮ ਤਰੀਕ 1/2/1988, ਹਾਈਟ 5 ਫੁੱਟ 9 ਇੰਚ, ਪੜ੍ਹਾਈ ਬੀਏ ਬੀਐਡ, ਕੰਮ ਪ੍ਰਾਈਵੇਟ ਟੀਚਰ, ਕਾਸਟ ਰਵਿਦਾਸੀਏ, ਏਰੀਆ ਜਲੰਧਰ। ਲੜਕੇ ਦਾ ਤਲਾਕ ਹੋਇਆ, ਮੰਗਲੀਕ ਦੋਸਤ। ਪਰਿਵਾਰ ਮੈਂਬਰ ਮਾਤਾ, ਦੋ ਭੈਣਾਂ ਮੈਰਿਡ, ਇੱਕ ਭਰਾ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9872827493। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ ਲੜਕਾ ਫਰਾਂਸ ਸਿਟੀਜ਼ਨ, ਜਨਮ ਤਰੀਕ 15/8/1986, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕੰਮ ਫੈਕਟਰੀ ਫਰਾਂਸ, ਕਾਸਟ ਜੱਟ ਸਿੱਖ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ ਮੈਰਿਡ ਇੰਗਲੈਂਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 6284902770। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ ਲੜਕਾ ਇਟਲੀ ਸਿਟੀਜ਼ਨ, ਜਨਮ ਤਰੀਕ 1999, ਹਾਈਟ 5 ਫੁੱਟ 7 ਇੰਚ, ਜ਼ਿਲ੍ਹਾ ਖੰਨਾ, ਘਰ ਪੰਜਾਬ, ਘਰ ਇਟਲੀ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੋਈ ਬੱਚਾ ਨਾ ਹੋਵੇ, ਉਹ ਇਹਨਾਂ ਨੂੰ ਪਰਿਵਾਰ ਸੰਪਰਕ ਕਰ ਸਕਦੇ ਨੇ। ਲੜਕਾ ਪਹਿਲਾਂ ਮੈਰਿਡ, 6 ਸਾਲ ਦਾ ਬੱਚਾ।
ਇਟਲੀ ਮਾਂ ਕੋਲ। ਇਹਨਾਂ ਦਾ ਮੋਬਾਈਲ ਨੰਬਰ 0039 327601 6022। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ। ਸਾਡਾ WhatsApp number 9501592337। ਤੁਸੀਂ ਸਾਨੂੰ ਫੋਨ ਨਾ ਕਰੋ, ਤੁਸੀਂ WhatsApp number ਤੇ ਪੂਰਾ ਬਾਇਓਡਾਟਾ ਭੇਜੋ। ਤੁਸੀਂ WhatsApp ਤੇ ਵਾਇਸ ਮੈਸੇਜ ਵੀ ਕਰ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।